ਜੈ ਗੁਰਦੇਵ, ਧੰਨ ਗੁਰਦੇਵ। ਜੋ ਅਸੀਂ ਤੁਹਾਨੂੰ ਅੱਜ ਜਗ੍ਹਾ ਦਿਖਾ ਰਹੇ ਹਾਂਗੇ, kushalgarh Sahib, ਚਰਨ ਛੋਹ ਗੰਗਾ, ਗੁਰੂ ਰਵਿਦਾਸ ਮਹਾਰਾਜ ਦਾ ਸਥਾਨ ਬਣਿਆ ਹੋਇਆ। ਸੋ ਵੀਡੀਓ ਪੂਰੀ ਦੇਖਿਓ, ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ।
ਦਬਾ ਦੇ ਕੇ। ਆਇਆ ਓਏ।
ਇਹ ਜੋ ਜਗ੍ਹਾ ਹੈਗੀ, ਇੱਥੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਪੈਰ ਦੇ ਅੰਗੂਠੇ ਨਾਲ ਪੱਥਰ ਹਟਾ ਕੇ ਗੰਗਾ ਪ੍ਰਗਟ ਕੀਤੀ ਸੀ। ਤੋ ਤੁਹਾਨੂੰ ਇਹ ਵੀਡੀਓ ਵੀ ਦਿਖਾਵਾਂਗੇ। ਸੋ ਲੰਗਰਾਂ ਵੱਲ ਚੱਲਦੇ ਹਾਂ ਆਪਾਂ, ਲੰਗਰ ਵੀ ਦੇਖਦੇ ਹਾਂ ਪਹਿਲਾਂ ਕਿੱਥੇ ਤੱਕ ਲੰਗਰ ਲੱਗੇ ਹੋਏ ਨੇ। ਇਸ ਵਾਰ ਤਾਂ ਲਾਈਨ ਮੁਤਾਬਕ ਲੰਗਰ ਲੱਗੇ ਪਏ ਜਿੱਥੇ ਤੱਕ ਨਿਗਾਹ ਜਾਂਦੀ ਹੈ ਮੇਰੀ। ਵਧੀਆ ਗੱਲ ਆ ਕਿ ਸੰਗਤਾਂ ਆ ਕੇ ਗੁਰੂ ਰਵਿਦਾਸ ਮਹਾਰਾਜ ਦੇ ਸਥਾਨ 'ਤੇ ਲੰਗਰ ਲਗਾਉਂਦੀਆਂ ਨੇ, ਸੋ ਸੰਗਤਾਂ ਆਉਂਦੀਆਂ ਜਾਂਦੀਆਂ ਰਹਿਣ। ਸੋ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਇੱਦਾਂ ਧਾਰਮਿਕ ਸਥਾਨਾਂ 'ਤੇ ਆਇਆ ਕਰੋ। ਇੱਕ ਦਿਨ ਦਾ ਪ੍ਰੋਗਰਾਮ ਹੁੰਦਾ ਹੈ kushalgarh Sahib.
ਆਪਾਂ ਲੰਗਰਾਂ ਦੇ ਵਿੱਚ ਵੀ ਚੱਲ ਕੇ ਦੇਖਾਂਗੇ ਕਿ ਕਿਹੜੇ ਕਿਹੜੇ ਪਿੰਡ ਦੇ ਲੰਗਰ ਲੱਗੇ ਹੋਏ ਹੈਗੇ। ਜਿੱਥੇ ਤੱਕ ਨਿਗਾਹ ਜਾਂਦੀ ਆ, ਲੰਗਰ ਹੀ ਲੰਗਰ ਲੱਗੇ ਹੋਏ ਹੈਗੇ। ਵਧੀਆ ਗੱਲ ਆ ਯਾਰ ਕਿ ਗੁਰੂ ਰਵਿਦਾਸ ਮਹਾਰਾਜ ਦੇ ਗੁਰਬਾਣੀ ਦੇ ਨਾਲ, ਉਹਨਾਂ ਦੇ ਇਤਿਹਾਸ ਨਾਲ ਸੰਗਤਾਂ ਜੁੜੀਆਂ ਹੋਈਆਂ ਨੇ। ਵਧੀਆ ਗੱਲ ਹੈਗੀ। ਇਹ ਦਰਬਾਰ ਸਾਹਿਬ ਦਾ ਅੰਦਰਲਾ ਹਿੱਸਾ, ਜਿੱਥੇ ਗੁਰੂ ਰਵਿਦਾਸ ਮਹਾਰਾਜ ਦੀ ਮੂਰਤੀ ਸਥਾਪਨਾ ਕੀਤੀ ਹੋਈ ਹੈ। ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਇਹ ਗੁਰੂ ਰਵਿਦਾਸ ਮਹਾਰਾਜ ਦੀ ਮੂਰਤੀ ਦੀ ਸਥਾਪਨਾ ਕੀਤੀ ਹੋਈ ਹੈ ਅੰਦਰ ਦਰਬਾਰ ਸਾਹਿਬ 'ਚ। ਸੋ ਜਿੱਥੇ ਤੱਕ ਮੇਰੀ ਨਿਗਾਹ ਜਾ ਰਹੀ ਹੈਗੀ, ਬੱਸਾਂ, ਗੱਡੀਆਂ, ਟਰੱਕ, ਮੋਟਰਸਾਈਕਲ, ਸੰਗਤਾਂ ਆਪਣੇ ਆਪਣੇ ਸਾਧਨਾਂ ਤੇ ਆਉਂਦੀਆਂ ਨੇ ਦੂਰ ਦੂਰ ਤੱਕ, ਕਿਉਂਕਿ ਪਹਾੜੀ ਇਲਾਕਾ ਹੈਗਾ ਇਹ।
ਗਰਮਾ ਗਰਮ ਚਾਹ ਜੀ, ਆਜੋ, ਗਰਮਾ ਗਰਮ ਚਾਹ, ਰਸ ਮੱਠੀ, ਆਜੋ ਵੀਰ ਜੀ, ਆਜੋ।
ਸੇਵਾਦਾਰ ਹੈ, ਤਾਂ ਧੰਨਵਾਦ ਉਹਨਾਂ ਸਾਰੇ ਨੌਜਵਾਨਾਂ ਦਾ, ਧੰਨਵਾਦ ਯਾਰ ਲੰਗਰ ਲਾਇਆ, ਜਿਨ੍ਹਾਂ ਨੇ ਬੜਾ ਸਹਿਯੋਗ ਕੀਤਾ, ਸੰਗਤ ਨੂੰ ਸੰਭਾਲਿਆ।
ਆਈਫੋਨ ਨਾਲ ਬਣਾ ਰਿਹਾ ਮੁੰਡਾ।
ਧੰਨਵਾਦ ਸਾਰੀ ਸੰਗਤ ਨੂੰ ਜੋੜ ਕੇ। ਉੱਧਰ ਸਾਡੇ ਜਗਮੋਹਨ ਸਿੰਘ ਜੀ ਮਾਲਵੇ, ਇਹ ਵੀ ਬਈ ਪ੍ਰਚਾਰਕ ਵੀ ਵਾਲੇ ਆ ਤੇ ਭੁੱਲ ਜਾਂਦੇ। ਭਾਈ ਚਮਕੌਰ ਸਿੰਘ ਬਾਬਾ ਜੀ ਆ ਜਾਣ, ਤੂੰ ਵੀ ਇੱਧਰ ਸਾਹਮਣੇ ਇੱਥੇ ਬੈਠ। ਇਹ ਵੀ ਸੰਗਰੂਰ ਦਾ ਹੀ ਹੈ।
707 ਸਵਾਮੀ ਗੁਰਵੀਰ ਦਾਸ ਜੀ, ਗੱਦੀ ਸ੍ਰੀ 700 ਸਵਾਮੀ ਲੜੀ ਚੰਦ ਦਾਸ ਜੀ ਔਰ ਸਿਮਰ ਚੰਦ ਜੀ ਜਸੀਲਾ, ਰਾਮ ਪ੍ਰਕਾਸ਼ ਜੀ ਨਿਗਾਹ ਸਾਹਿਬ, ਸੁਰਿੰਦਰ ਕੁਮਾਰ ਜੀ ਸੈਦਪੁਰ ਜੱਬਲ, ਮਨੀਤ ਸਿੰਘ ਜੀ ਅਮਲੋਹ, ਗੁਰਪ੍ਰੀਤ ਸਿੰਘ ਜੀ ਰਾਮਪੁਰ, ਡਾਕਟਰ ਸੁਖਬੀਰ ਸਿੰਘ ਜੀ ਭੁਮਈ ਔਰ ਪਰਵਿੰਦਰ ਸਿੰਘ ਫੌਜੀ ਜਸਪਾਲੋ, ਧਰਮ ਸਿੰਘ ਜੀ ਜਸਪਾਲੋ, ਰਵਿੰਦਰ ਸਿੰਘ ਜੀ ਅਮਲੋਹ। ਇਹ ਸਮੁੱਚੀ ਟੀਮ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬੜੀ ਅਪਾਰ ਕਿਰਪਾ ਹੈ।
ਪਿੰਡ ਹੀਰੋਂ ਕਲਾਂ, ਜ਼ਿਲ੍ਹਾ ਮਾਨਸਾ, ਇੱਥੋਂ ਦੀ ਸਾਧ ਸੰਗਤ ਜੋੜਿਆਂ ਦੀ ਸੇਵਾ ਕਰਦੀ ਹੈ ਆਏ ਸਾਲ, ਕਿਉਂਕਿ ਜੋੜੇ ਐਦਾਂ ਹੀ ਲੋਕ ਕੱਢ ਦਿੰਦੇ ਆ, ਕੋਈ ਇੱਧਰ ਭੱਜ ਜਾਂਦਾ, ਕੋਈ ਇੱਧਰ ਭੱਜ ਜਾਂਦਾ। ਠੰਡ ਦਾ ਸਮਾਂ, ਸੋ ਸੰਗਤਾਂ ਸੇਵਾ ਕਰਦੀਆਂ ਨੇ ਇਹ ਪਿੰਡ ਹੀਰੋਂ ਕਲਾਂ ਦੀਆਂ ਨੌਜਵਾਨ।
ਤੁਸੀਂ ਜੋ ਇਸ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ, ਇਹ ਗੁਰੂ ਰਵਿਦਾਸ ਮਹਾਰਾਜ ਜੀ ਨੇ ਪੈਰ ਦੇ ਅੰਗੂਠੇ ਦੇ ਨਾਲ ਪੱਥਰ ਹਟਾ ਕੇ ਗੰਗਾ ਮਾਤਾ ਪ੍ਰਗਟ ਹੋਈ ਸੀ ਇੱਥੋਂ। ਸੋ ਤੁਹਾਨੂੰ ਉਹ ਵੀ ਅਸੀਂ ਨੀਚੋਂ ਦਿਖਾਉਂਦੇ ਹੈਗੇ, ਜਿੱਥੇ ਪੈਰ ਦੇ ਅੰਗੂਠੇ ਨਾਲ ਪੱਥਰ ਹਟਾਇਆ ਗਿਆ ਸੀ, ਖੱਡ ਬਣੀ ਹੋਈ ਆ। ਸੋ ਜੋ ਤੁਸੀਂ ਇਹ ਜਗ੍ਹਾ ਦੇਖ ਰਹੇ ਹੋ, ਪੈਰ ਦੇ ਅੰਗੂਠੇ ਨਾਲ ਪੱਥਰ ਹਟਾਇਆ ਗਿਆ ਸੀ, ਇੱਥੋਂ ਗੰਗਾ ਮਾਤਾ ਪ੍ਰਗਟ ਹੋਈ ਸੀ। ਮਾਤਾ ਜੀ ਲੰਗਰ ਦੀ ਸੇਵਾ ਕਰ ਰਹੇ ਨੇ ਪਰੌਂਠਿਆਂ ਦੀਆਂ। ਮੇਰੇ ਵੀਰ ਵੀ ਵਿੱਚ ਸਪੋਰਟ ਕਰ ਰਹੇ ਹੈਗੇ, ਕਿਉਂਕਿ ਲੰਗਰ ਪੂਰਾ ਨਹੀਂ ਹੁੰਦਾ ਛੇਤੀ, ਸੰਗਤਾਂ ਦਾ ਬਾਹਲਾ ਇਕੱਠ ਹੁੰਦਾ। ਸੋ ਇਹਨਾਂ ਵਾਸਤੇ ਲਾਈਕ ਤੁਹਾਡਾ ਬਣਦਾ ਯਾਰ, ਕਿਉਂਕਿ ਇਹਨਾਂ ਨੇ, ਮਾਤਾ ਨੇ, ਬਾਈਆਂ ਨੇ ਖੁਦ ਤਾਂ ਲੰਗਰ ਇਹ ਖਾਣਾ ਨਹੀਂ ਹੁੰਦਾ ਜੋ ਲਾ ਰਹੀਆਂ ਨੇ, ਕਿਉਂਕਿ ਕਿਹਨਾਂ ਵਾਸਤੇ ਲੰਗਰ? ਆਪਣੇ ਵਾਸਤੇ, ਆਪਣੇ ਬਾਈਆਂ ਵਾਸਤੇ, ਭੈਣਾਂ ਵਾਸਤੇ ਲੰਗਰ ਨੇ ਇਹ। ਕਿਉਂਕਿ ਠੰਡ ਦਾ ਸਮਾਂ ਗਾ, ਚਾਹ ਦਾ ਵੀ ਇੱਥੇ ਲੰਗਰ, ਚਾਹ ਦਾ ਵੀ ਇੰਤਜ਼ਾਮ ਹੈਗਾ, ਪਰੌਂਠਿਆਂ ਦਾ ਵੀ ਇੰਤਜ਼ਾਮ ਆ। ਸੋ ਇਹਨਾਂ ਵਾਸਤੇ ਲਾਈਕ ਤੁਹਾਡਾ ਬਣਦਾ ਯਾਰ।
ਪਿੰਡ ਚਗਾਲ, ਜ਼ਿਲ੍ਹਾ ਸੰਗਰੂਰ ਵੀਰੇ, ਪਰੌਂਠਿਆਂ ਦਾ, ਦੇਸੀ ਘਿਓ ਦਾ ਲੰਗਰ ਆ ਪਰੌਂਠਿਆਂ ਦਾ ਵੀਰੇ, ਨਾਲ ਅਚਾਰ, ਗੋਭੀ, ਗਾਜਰਾਂ, ਮੂਲੀ, ਤਲ ਕੇ ਮਿਰਚਾਂ ਵੀਰੇ। ਆ ਜਾਓ, ਗਰਮਾ ਗਰਮ ਚਾਹ ਲੌਂਗ ਇਲਾਇਚੀ ਵਾਲੀ ਵੀਰੇ, ਠੰਡ ਉਤਰਦੀ ਸਾਰੀ ਵੀਰੇ, ਆ ਜਾਓ, ਆ ਜਾਓ, ਧੱਕਾ ਨਾ ਮਾਰੋ ਵੀਰੇ, ਸਾਰਿਆਂ ਨੂੰ ਖਵਾਵਾਂਗੇ ਪਰੌਂਠੇ, ਪਰੌਂਠੇ ਸਾਰਿਆਂ ਨੂੰ ਖਵਾਵਾਂਗੇ ਬਾਈ।
ਆਓ ਵੀਰ ਜੀ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਲੌਂਗੋਵਾਲ ਵਾਲਿਆਂ ਦਾ ਲੰਗਰ, ਛੇਵਾਂ ਲੰਗਰ ਜੀ, ਜ਼ਿਲ੍ਹਾ ਸੰਗਰੂਰ ਤੋਂ ਤੁਹਾਡੀ ਸੇਵਾ ਦੇ ਵਿੱਚ। ਇਸ ਵਾਰ ਫੇਰ ਵੀਰਾਂ ਤੇ ਭੈਣਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ, ਵੀਰ ਜੀ ਆਓ ਤੇ ਛਕ ਕੇ ਜਾਓ। ਜੈ ਗੁਰਦੇਵ।
ਆਜੋ ਵੀਰ ਜੀ। ਜੈ ਗੁਰਦੇਵ, ਧੰਨ ਗੁਰਦੇਵ। ਪਿੰਡ ਜਖੇਪਲ, ਜ਼ਿਲ੍ਹਾ ਸੰਗਰੂਰ ਵਾਲਿਆਂ ਦੇ ਲੰਗਰ ਦੇ ਵਿੱਚ ਗਰਮਾ ਗਰਮ ਚਾਹ ਤੇ ਗਰਮਾ ਗਰਮ ਪਕੌੜੇ। ਇਸ ਤੋਂ ਬਾਅਦ ਗਰਮਾ ਗਰਮ ਚਾਹ, ਬ੍ਰੈਡ। ਇਸ ਤੋਂ ਬਾਅਦ
ਜੈ ਗੁਰਦੇਵ, ਧੰਨ ਗੁਰਦੇਵ। ਹਾਂਜੀ, ਪਿੰਡ ਕਲਾਰਾ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ, ਸਾਰੀ ਹੀ ਸਾਧ ਸੰਗਤ ਦਾ ਬਹੁਤ ਬਹੁਤ ਤਹਿ ਦਿਲ ਧੰਨਵਾਦ ਕੀਤਾ ਜਾਂਦਾ, ਕਿਉਂਕਿ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਜਾਂਦਾ। ਇਸ ਸਾਲ ਵੀ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ ਤਾਂ ਲੰਗਰ ਲੈ ਕੇ ਆਏ ਆ ਤੇ ਅਗਲੀ ਵਾਰ ਵੀ ਆਉਂਦੇ ਰਹਾਂਗੇ। ਸਭ ਨੂੰ ਲੱਖ ਲੱਖ ਮੁਬਾਰਕਾਂ ਨਵੇਂ ਸਾਲ ਦੀਆਂ ਬਾਈ ਜੀ। ਹੈਪੀ ਨਿਊ ਇਅਰ ਵੀਰ ਜੀ, ਹੈਪੀ ਨਿਊ ਇਅਰ।
ਐਤਕੀਂ ਅਸੀਂ ਗੁਰਦੁਆਰੇ ਟਾਈਲਾਂ ਲਵਾ ਲਈਆਂ, ਅਸੀਂ ਗੁਰਦੁਆਰੇ ਲੈਂਟਰ ਪਾਉਣਾ ਸੀ, ਅਸੀਂ ਬਾਥਰੂਮ ਬਣਾ ਲਏ। ਚਲੋ, ਤੁਸੀਂ ਤਾਂ ਮਿਸ਼ਨ ਦੇ ਕੰਮ ਕਰਦੇ ਆ, ਤੁਹਾਨੂੰ 21,000 ਥੋੜ੍ਹਾ, ਚਲੋ ਤੁਸੀਂ 21,000 ਲੈ ਲਿਓ। ਤੇ ਜੇ ਵੱਡੇ ਕਲਾਕਾਰ ਆਏ ਹੋਣ, ਅਸੀਂ ਪੁੱਛੀਦਾ ਇਹ ਕਿੱਦਾਂ, ਉਹ ਫਿਰ NRIਆਂ ਨੇ ਸੇਵਾ ਕਰਤੀ ਸੀ। ਤੇ ਮੈਂ ਕਿਹਾ ਸਾਡੇ ਵਾਰੀ NRI ਕਿੱਥੇ ਚਲੇ ਜਾਂਦੇ ਹੁਣ? ਸੋ ਇਸ ਕਰਕੇ ਜਿੱਥੇ ਬਾਕੀ ਕਲਾਕਾਰਾਂ ਨੂੰ ਪਿਆਰ ਦਿੰਦੇ ਆ, ਆਹ ਪਿੰਡਾਂ ਦੇ ਵਿੱਚ ਗੁਰਪੁਰਬ ਆ ਰਹੇ ਆ, ਪਿੰਡਾਂ 'ਚ ਗੁਰਪੁਰਬ ਆ ਰਹੇ ਆ, ਬੇਨਤੀ ਆ, ਜਿੱਥੇ ਬਾਕੀ ਕਲਾਕਾਰਾਂ ਨੂੰ ਪਿਆਰ ਦਿੰਦੇ ਆ, ਸਾਡੇ ਵਰਗੇ ਨਿਮਾਣੇ
ਸੰਗਤ ਜੀ, ਤੁਹਾਡਾ ਧਿਆਨ ਕਿੱਧਰ ਹੈ? ਨਵਾਂ ਸਾਲ ਉਤਰਾ ਜੀ। ਆਜੋ ਸੰਗਤ ਜੀ, ਗਰਮਾ ਗਰਮ ਚਾਹ ਪਕੌੜੇ। ਆਜੋ ਜੀ, ਆਜੋ। ਆਜੋ ਸੰਗਤ ਜੀ, ਆਜੋ। ਆਜੋ ਜੀ, ਆਜੋ। ਗਰਮ ਚਾਹ, ਗਰਮ ਪਕੌੜੇ। ਗਰਮਾ ਗਰਮ ਚਾਹ, ਪਕੌੜੇ ਜ਼ਰੂਰ ਛਕ ਕੇ ਜਾਓ ਜੀ।
ਸੰਗਤ ਜੀ, ਗਰਮਾ ਗਰਮ ਚਾਹ ਪਕੌੜੇ ਜ਼ਰੂਰ ਛਕ ਕੇ ਜਾਓ ਜੀ। ਪਿੰਡ ਜਖੇਪਲ, ਜ਼ਿਲ੍ਹਾ ਸੰਗਰੂਰ ਵਾਲਿਆਂ ਦੇ ਲੰਗਰ ਦੇ ਵਿੱਚ ਗਰਮਾ ਗਰਮ ਚਾਹ ਪਕੌੜੇ ਜ਼ਰੂਰ ਛਕ ਕੇ ਜਾਓ ਜੀ। ਗਰਮਾ ਗਰਮ ਚਾਹ ਪਕੌੜੇ ਲੰਗਰ ਜ਼ਰੂਰ ਛਕ ਕੇ ਜਾਓ ਜੀ, ਛਕ ਕੇ ਜਾਓ ਚਾਹੇ।
ਸੰਗਤ ਜੀ ਨੂੰ ਬੇਨਤੀ ਹੈ ਵੀ ਬੜੇ ਪਿਆਰ ਨਾਲ, ਟਕਿਆਈ ਨਾਲ ਲੰਗਰ ਛਕੋ ਸੰਗਤ ਜੀ। ਤੁਹਾਡੇ ਵਾਸਤੇ ਆ ਲੰਗਰ।
ਬਾਈ ਜੀ, ਜਿਹਨੇ ਲੰਗਰ ਪ੍ਰਸ਼ਾਦ ਲੈ ਲਿਆ ਤੇ ਬਾਈ ਜੀ ਹੱਥ ਬੰਨ੍ਹ ਕੇ ਬੇਨਤੀ ਆ, ਪੰਡਾਲ।
ਕੋਈ ਘਾਟ ਨਹੀਂ, ਲੰਗਰ ਵਾਧੂ ਏ, ਪਰ ਇੱਕ ਲਾਈਨ ਦੇ ਵਿੱਚ ਆਓ ਜੀ।
ਗੁਰੂ ਰਵਿਦਾਸ ਜੀ ਚੜ੍ਹਦੀ ਕਲਾ ਰੱਖਣ, ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ, ਕਮਾਈ 'ਚ ਬਰਕਤਾਂ ਕਰਨ। ਬਹੁਤ ਬਹੁਤ ਧੰਨਵਾਦ ਸਾਰੇ ਹੀ ਦਾਨੀ ਵੀਰਾਂ ਦਾ ਜੋ ਲੰਗਰ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰ ਰਹੇ ਆ। ਗੁਰੂ ਰਵਿਦਾਸ ਜੀ ਚੜ੍ਹਦੀ ਕਲਾ ਰੱਖਣ। ਨਵੇਂ ਸਾਲ ਦੀਆਂ ਸ੍ਰੀ ਖੁਰਾਲਗੜ੍ਹ ਚਰਨ ਛੋਹ ਗੰਗਾ ਤੇ ਆਈ ਸੰਗਤ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਮੁਬਾਰਕਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ। ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਆ ਜਾਓ ਜੀ, ਆ ਜਾਓ ਸੰਗਤ ਜੀ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਅੱਜ। ਸ੍ਰੀ ਬਾਬੂ ਰਾਮ ਮੰਗੂ। ਹੈਲੋ, ਸ੍ਰੀ ਮੰਗੂ ਰਾਮ ਮੰਗੂ ਵਾਲੀਏ ਦੀ ਯਾਦ ਵਿੱਚ।